ਕਾਸ਼ ਜੇ ਇਹ ਇੱਦਾਂ ਦੀ ਗੱਲ ਹੋਣ ਵਾਲੀ ਸੀ ਜਾਂ ਹੋਣੀ ਸੀ ਤਾਂ ਇਹਨਾਂ ਨੂੰ ਦੋਨਾਂ ਨੂੰ ਪਹਿਲਾਂ ਇੱਕ ਟੇਬਲ ਮੀਟਿੰਗ ਰੱਖ ਕੇ ਆਪਦਾ ਕੋਈ ਨਾ ਕੋਈ ਸੈਟਿੰਗ ਕਰ ਲੈਣੀ ਚਾਹੀਦੀ ਸੀ, ਹਨਾ। ਐਂ ਗੱਲ ਭੁਲੇਖੇ 'ਚ ਰਹੇ ਵੀ ਉਹਦਾ ਇਹੋ ਜਿਹਾ ਹੋਇਆ ਕੀ ਹੈ ਵੀ ਜਿਹੜੀ ਉਹ ਇੱਕਦਮ ਭੜਕ ਗਈ, ਹਨਾ। ਵੀ ਮੈਨੂੰ ਤਾਂ ਬੜੀ ਨਹੀਂ ਲੱਗੀ ਗੱਲ ਇਹ। ਚਲੋ ਜਾਂ ਭਾਈ ਇਹਨਾਂ 'ਚ ਕੋਈ ਤੀਜਾ ਕੋਈ ਐਸਾ ਵੜ ਗਿਆ ਹੋਣਾ ਜਿਹਨੇ ਇਹਨਾਂ ਨੂੰ ਪਾੜਤਾ, ਉਂਗਲ ਐਸੀ ਲਾਈ ਕਿ ਇਸ ਤਰ੍ਹਾਂ ਦਾ ਖੇਰੂ ਖੇਰੂ ਕਰਤਾ ਢਾਂਚਾ ਸਾਰਾ। ਚੱਲਦੇ ਆ, ਵਧੀਆ ਚੱਲੀ ਜਾਂਦੇ, ਪਰ ਤੀਜਾ ਆ ਕੇ ਫੂਕ ਕੱਢਦਾ ਜਦੋਂ ਟਾਇਰ ਦੀ, ਬਸ ਉਦੋਂ ਆਪ ਮਸਲੇ ਹੱਲ ਹੋ ਜਾਂਦੇ ਆ। ਇਹ ਸ਼ਾਇਦ ਵੂਮਨ ਡੇ ਤੇ ਹੋਇਆ ਕੰਮ ਇਹ, ਹਨਾ। ਤੇ ਪਰ ਐਂ ਜੇ ਲੱਗਿਆ ਵੀ ਜਿਵੇਂ ਦੋਨੇ ਧਿਰਾਂ, ਹਨਾ, ਦੋਨੇ ਤਰ੍ਹਾਂ ਦੀ ਮਿਹਨਤ ਹੁੰਦੀ ਹੈ, ਪ੍ਰੋਡਿਊਸਰ ਦੀ ਵੀ ਔਰ ਸਿੰਗਰ ਦੀ ਵੀ। ਦੋਨਾਂ ਨੇ ਪੂਰੀ ਵਧੀਆ ਮਿਹਨਤ ਕਰਕੇ ਇੱਕ ਮੁਕਾਮ ਹਾਸਲ ਕਰ ਲਿਆ, ਪਰ ਪਤਾ ਨਹੀਂ ਕੀ ਵਿੱਚ ਕਾਲੰਗੇਰੀ ਆ ਗਈ ਕਿ ਜਿਵੇਂ ਸਿਰੇ ਤੇ ਆ ਕੇ, ਸਿਖਰਾਂ ਤੇ ਆ ਕੇ ਇਹ ਗੱਲ ਜਿਹੜੀ ਇੱਕਦਮ ਭਾਂਬੜ ਬਣ ਗਈ, ਹਨਾ। ਤੇ ਚੰਗਾ ਜਿਹਾ ਲੱਗਿਆ। ਕਾਸ਼ ਜੇ ਇਹ ਇੱਦਾਂ ਦੀ ਗੱਲ ਹੋਣ ਵਾਲੀ ਸੀ ਜਾਂ ਹੋਣੀ ਸੀ ਤਾਂ ਇਹਨਾਂ ਨੂੰ ਦੋਨਾਂ ਨੂੰ ਪਹਿਲਾਂ ਇੱਕ ਟੇਬਲ ਮੀਟਿੰਗ ਰੱਖ ਕੇ ਆਪਦਾ ਕੋਈ ਨਾ ਕੋਈ ਸੈਟਿੰਗ ਕਰ ਲੈਣੀ ਚਾਹੀਦੀ ਸੀ, ਹਨਾ। ਅੱਛਾ ਹੀ ਲੱਗਿਆ ਵੀ ਇੱਕਦਮ ਐਡਾ ਵੱਡਾ ਇੱਕ ਲੜਕੀ ਦਾ, ਗਾਇਕਾ ਦਾ ਐ ਰੌਲਾ ਜਿਹਾ ਪਵੇ ਜਾਂ ਐਂ ਗੱਲ ਭੁਲੇਖੇ 'ਚ ਰਹੇ ਵੀ ਉਹਦਾ ਇਹੋ ਜਿਹਾ ਹੋਇਆ ਕੀ ਹੈ ਵੀ ਜਿਹੜੀ ਉਹ ਇੱਕਦਮ ਭੜਕ ਗਈ, ਹਨਾ। ਵੀ ਮੈਨੂੰ ਤਾਂ ਬੜੀ ਨਹੀਂ ਲੱਗੀ ਗੱਲ ਇਹ, ਬਸ ਮੈਂ ਤਾਂ ਇਹੀ ਕਹੂੰਗਾ।
ਤੇ ਤੁਸੀਂ ਮਹਿਲਾ ਦਿਵਸ ਦੀ ਗੱਲ ਕੀਤੀ, ਇੱਕ ਮਹਿਲਾ ਨੂੰ ਸਨਮਾਨ ਦਿੰਦੇ ਆ ਪੂਰੇ ਦੇਸ਼ ਵਿੱਚ ਮਹਿਲਾ ਦਿਵਸ।
ਮੈਂ ਤਾਂ ਪਹਿਲਾਂ ਹੀ ਕਹਿਤਾ ਵੀ ਉਸ ਦਿਨ ਮਹਿਲਾ ਦਿਵਸ ਤੇ ਵਾਲੇ ਦਿਨ ਇਹ ਕਾਰਵਾਈ ਹੋਈ ਹੈ, ਪਰ ਇਹ ਹੋਣਾ ਨਹੀਂ ਚਾਹੀਦਾ ਸੀ, ਕਿਉਂਕਿ ਐਡੀ ਵੱਡੀ ਗੱਲ ਜਿਹੜੀ ਲੋਕਾਂ 'ਚ ਜਾਵੇ ਵੀ ਇੱਕ ਵਧੀਆ ਸਿੰਗਰ, ਅੱਛੀ ਕੁੜੀ ਨੇ ਉਹਨੇ ਆਪਦਾ ਮੁਕਾਮ ਹਾਸਲ ਕਰ ਲਿਆ ਸੀਗਾ ਤੇ ਉਹ ਦੋਨਾਂ ਤਰ੍ਹਾਂ ਲਈ ਤਾਂ ਕਮਾਈ ਦਾ ਸਾਧਨ ਸੀਗਾ, ਕਿਉਂਕਿ ਪਹਿਲਾਂ ਬੇਸ਼ੱਕ ਪ੍ਰੋਡਿਊਸਰ ਨੇ ਪੈਸੇ ਲਾਏ, ਉਹਨੂੰ ਖੜੀ ਕੀਤਾ, ਸਟੈਂਡ ਕੀਤਾ, ਮੁੜ ਕੇ ਉਹ ਕਮਾਈ ਵੀ ਪ੍ਰੋਡਿਊਸਰ ਲਈ ਕਰ ਰਹੀ ਸੀ ਨਾ, ਦੋਨਾਂ ਪਰਿਵਾਰਾਂ ਲਈ ਕਰ ਰਹੀ ਸੀ। ਵੀ ਨਹੀਂ ਚਾਹੀਦਾ ਇਸ ਤਰ੍ਹਾਂ ਦੀ ਕਦੇ ਰੌਲਾ ਪੈਣਾ ਚਾਹੀਦਾ। ਚਲੋ ਜਾਂ ਭਾਈ ਇਹਨਾਂ 'ਚ ਕੋਈ ਤੀਜਾ ਕੋਈ ਐਸਾ ਵੜ ਗਿਆ ਹੋਣਾ ਜਿਹਨੇ ਇਹਨਾਂ ਨੂੰ ਪਾੜਤਾ, ਉਂਗਲ ਐਸੀ ਲਾਈ ਕਿ ਇਸ ਤਰ੍ਹਾਂ ਦਾ ਖੇਰੂ ਖੇਰੂ ਕਰਤਾ ਢਾਂਚਾ ਸਾਰਾ। ਚੱਲਦੇ ਆ, ਵਧੀਆ ਚੱਲੀ ਜਾਂਦੇ, ਪਰ ਤੀਜਾ ਆ ਕੇ ਫੂਕ ਕੱਢਦਾ ਜਦੋਂ ਟਾਇਰ ਦੀ, ਬਸ ਉਦੋਂ ਆਪ ਮਸਲੇ ਹੱਲ ਹੋ ਜਾਂਦੇ ਆ। ਤੇ ਫਿਰ ਉਹ ਜਿਹੜੀਆਂ ਪਿਛਲੀਆਂ ਨਿੱਕੀਆਂ ਮੋਟੀਆਂ ਘਟਨਾਵਾਂ ਹੁੰਦੀਆਂ ਨੇ, ਉਹ ਵੀ ਫਿਰ ਤੁਹਾਨੂੰ ਪਤਾ ਉੱਭਰ ਕੇ ਵੱਡੀਆਂ ਬਣ ਜਾਂਦੀਆਂ ਨੇ। ਤੇ
ਹਾਈ ਕੋਰਟ ਦੇ ਫੈਸਲੇ ਨੂੰ ਕਿਸ ਤਰ੍ਹਾਂ ਦੇਖਦੇ ਹੋ, ਪਿੰਕੀ ਨੂੰ ਜਿਹੜੇ ਕਿ ਰਿਹਾਇਤ ਦਿੱਤੀ ਗਈ ਹੈ?
ਦੇਖੋ ਜੀ, ਮਾਨਯੋਗ ਹਾਈ ਕੋਰਟ ਦਾ ਜਿਹੜਾ ਫੈਸਲਾ ਨਾ ਅਦਾਲਤ ਦਾ, ਉਹਨਾਂ ਨੇ ਕੁਝ ਦੇਖ ਕੇ ਕੀਤਾ, ਉਹ ਤਾਂ ਬਹੁਤ ਵੱਡੀਆਂ ਪਾਵਰਾਂ ਨੇ ਤੇ ਕੋਈ ਨਾ ਕੋਈ ਉਹਨਾਂ ਨੂੰ ਵਿੱਚੋਂ ਕੋਈ ਗੱਲ ਲੱਗੀ ਤਾਂ ਉਹਨਾਂ ਨੇ ਉਹਨਾਂ ਨੂੰ ਜਿਹੜੀ ਰਾਹਤ ਦੇਤੀ। ਇਹ ਸ਼ਾਇਦ ਵੂਮਨ ਡੇ ਤੇ ਹੋਇਆ ਕੰਮ ਇਹ, ਹਨਾ। ਤੇ ਪਰ ਐਂ ਜੇ ਲੱਗਿਆ ਵੀ ਜਿਵੇਂ ਦੋਨੇ ਧਿਰਾਂ, ਹਨਾ, ਦੋਨੇ ਤਰ੍ਹਾਂ ਦੀ ਮਿਹਨਤ ਹੁੰਦੀ ਹੈ, ਪ੍ਰੋਡਿਊਸਰ ਦੀ ਵੀ ਔਰ ਸਿੰਗਰ ਦੀ ਵੀ। ਦੋਨਾਂ ਨੇ ਪੂਰੀ ਵਧੀਆ ਮਿਹਨਤ ਕਰਕੇ ਇੱਕ ਮੁਕਾਮ ਹਾਸਲ ਕਰ ਲਿਆ, ਪਰ ਪਤਾ ਨਹੀਂ ਕੀ ਵਿੱਚ ਕਾਲੰਗੇਰੀ ਆ ਗਈ ਕਿ ਜਿਵੇਂ ਸਿਰੇ ਤੇ ਆ ਕੇ, ਸਿਖਰਾਂ ਤੇ ਆ ਕੇ ਇਹ ਗੱਲ ਜਿਹੜੀ ਇੱਕਦਮ ਭਾਂਬੜ ਬਣ ਗਈ, ਹਨਾ। ਤੇ ਚੰਗਾ ਜਿਹਾ ਲੱਗਿਆ। ਕਾਸ਼ ਜੇ ਇਹ ਇੱਦਾਂ ਦੀ ਗੱਲ ਹੋਣ ਵਾਲੀ ਸੀ ਜਾਂ ਹੋਣੀ ਸੀ ਤਾਂ ਇਹਨਾਂ ਨੂੰ ਦੋਨਾਂ ਨੂੰ ਪਹਿਲਾਂ ਇੱਕ ਟੇਬਲ ਮੀਟਿੰਗ ਰੱਖ ਕੇ ਆਪਦਾ ਕੋਈ ਨਾ ਕੋਈ ਸੈਟਿੰਗ ਕਰ ਲੈਣੀ ਚਾਹੀਦੀ ਸੀ, ਹੈ ਨਾ। ਅੱਛਾ ਹੀ ਲੱਗਿਆ ਵੀ ਇੱਕਦਮ ਐਡਾ ਵੱਡਾ ਇੱਕ ਲੜਕੀ ਦਾ, ਗਾਇਕਾ ਦਾ ਐ ਰੌਲਾ ਜਿਹਾ ਪਵੇ ਜਾਂ ਐਂ ਗੱਲ ਭੁਲੇਖੇ 'ਚ ਰਹੇ ਵੀ ਉਹਦਾ ਇਹੋ ਜਿਹਾ ਹੋਇਆ ਕੀ ਹੈ ਵੀ ਜਿਹੜੀ ਉਹ ਇੱਕਦਮ ਭੜਕ ਗਈ, ਹਨਾ। ਵੀ ਮੈਨੂੰ ਤਾਂ ਬੜੀ ਨਹੀਂ ਲੱਗੀ ਗੱਲ ਇਹ, ਬਸ ਮੈਂ ਤਾਂ ਇਹੀ ਕਹੂੰਗਾ।
ਤੇ ਤੁਸੀਂ ਮਹਿਲਾ ਦਿਵਸ ਦੀ ਗੱਲ ਕੀਤੀ, ਇੱਕ ਮਹਿਲਾ ਨੂੰ ਸਨਮਾਨ ਦਿੰਦੇ ਆ ਪੂਰੇ ਦੇਸ਼ ਵਿੱਚ ਮਹਿਲਾ ਦਿਵਸ।
ਮੈਂ ਤਾਂ ਪਹਿਲਾਂ ਹੀ ਕਹਿਤਾ ਵੀ ਉਸ ਦਿਨ ਮਹਿਲਾ ਦਿਵਸ ਦੇ ਵਾਲੇ ਦਿਨ ਇਹ ਕਾਰਵਾਈ ਹੋਈ ਹੈ, ਪਰ ਇਹ ਹੋਣਾ ਨਹੀਂ ਚਾਹੀਦਾ ਸੀ, ਕਿਉਂਕਿ ਐਡੀ ਵੱਡੀ ਗੱਲ ਜਿਹੜੀ ਲੋਕਾਂ 'ਚ ਜਾਵੇ ਵੀ ਇੱਕ ਵਧੀਆ ਸਿੰਗਰ, ਅੱਛੀ ਕੁੜੀ ਨੇ ਉਹਨੇ ਆਪਦਾ ਮੁਕਾਮ ਹਾਸਲ ਕਰ ਲਿਆ ਸੀਗਾ ਤੇ ਉਹ ਦੋਨਾਂ ਤਰ੍ਹਾਂ ਲਈ ਤਾਂ ਕਮਾਈ ਦਾ ਸਾਧਨ ਸੀਗਾ, ਕਿਉਂਕਿ ਪਹਿਲਾਂ ਬੇਸ਼ੱਕ ਪ੍ਰੋਡਿਊਸਰ ਨੇ ਪੈਸੇ ਲਾਏ, ਉਹਨੂੰ ਖੜੀ ਕੀਤਾ, ਸਟੈਂਡ ਕੀਤਾ, ਮੁੜ ਕੇ ਉਹ ਕਮਾਈ ਵੀ ਪ੍ਰੋਡਿਊਸਰ ਲਈ ਕਰ ਰਹੀ ਸੀ ਨਾ, ਦੋਨਾਂ ਪਰਿਵਾਰਾਂ ਲਈ ਕਰ ਰਹੀ ਸੀ। ਵੀ ਨਹੀਂ ਚਾਹੀਦਾ ਇਸ ਤਰ੍ਹਾਂ ਦੀ ਕਦੇ ਰੌਲਾ ਪੈਣਾ ਚਾਹੀਦਾ। ਚਲੋ ਜਾਂ ਭਾਈ ਇਹਨਾਂ 'ਚ ਕੋਈ ਤੀਜਾ ਕੋਈ ਐਸਾ ਵੜ ਗਿਆ ਹੋਣਾ ਜਿਹਨੇ ਇਹਨਾਂ ਨੂੰ ਪਾੜਤਾ, ਉਂਗਲ ਐਸੀ ਲਾਈ ਕਿ ਇਸ ਤਰ੍ਹਾਂ ਦਾ ਖੇਰੂ ਖੇਰੂ ਕਰਤਾ ਢਾਂਚਾ ਸਾਰਾ। ਚੱਲਦੇ ਆ, ਵਧੀਆ ਚੱਲੀ ਜਾਂਦੇ, ਪਰ ਤੀਜਾ ਆ ਕੇ ਫੂਕ ਕੱਢਦਾ ਜਦੋਂ ਟਾਇਰ ਦੀ, ਬਸ ਉਦੋਂ ਆਪ ਮਸਲੇ ਹੱਲ ਹੋ ਜਾਂਦੇ ਆ। ਤੇ ਫਿਰ ਉਹ ਜਿਹੜੀਆਂ ਪਿਛਲੀਆਂ ਨਿੱਕੀਆਂ ਮੋਟੀਆਂ ਘਟਨਾਵਾਂ ਹੁੰਦੀਆਂ ਨੇ, ਉਹ ਵੀ ਫਿਰ ਤੁਹਾਨੂੰ ਪਤਾ ਉੱਭਰ ਕੇ ਵੱਡੀਆਂ ਬਣ ਜਾਂਦੀਆਂ ਨੇ। ਤੇ
ਹਾਈ ਕੋਰਟ ਦੇ ਫੈਸਲੇ ਨੂੰ ਕਿਸ ਤਰ੍ਹਾਂ ਦੇਖਦੇ ਹੋ, ਪਿੰਕੀ ਨੂੰ ਜਿਹੜੇ ਕਿ ਰਿਹਾਇਤ ਦਿੱਤੀ ਗਈ ਹੈ?
ਦੇਖੋ ਜੀ, ਮਾਨਯੋਗ ਹਾਈ ਕੋਰਟ ਦਾ ਜਿਹੜਾ ਫੈਸਲਾ ਨਾ ਅਦਾਲਤ ਦਾ, ਉਹਨਾਂ ਨੇ ਕੁਝ ਦੇਖ ਕੇ ਕੀਤਾ, ਉਹ ਤਾਂ ਬਹੁਤ ਵੱਡੀਆਂ ਪਾਵਰਾਂ ਨੇ ਤੇ ਕੋਈ ਨਾ ਕੋਈ ਉਹਨਾਂ ਨੂੰ ਵਿੱਚੋਂ ਕੋਈ ਗੱਲ ਲੱਗੀ ਤਾਂ ਉਹਨਾਂ ਨੇ ਉਹਨਾਂ ਨੂੰ ਜਿਹੜੀ ਰਾਹਤ ਦੇਤੀ।